ਮੇਰਾ ਮੋਬਾਈਲ ਓਏ, ਮੋਬਾਈਲ ਤਾਂ ਦੇ ਮੇਰਾ, ਕਿੱਥੇ ਯਾਰ? ਮੋਬਾਈਲ ਕਿੱਧਰ ਗਿਆ ਭੈਣ ਦੇ? ਉਹ ਕਮਾਲ ਵਾਲੀ ਗੱਲ ਹੋ ਗਈ।
ਥੱਲੇ ਤਾਂ ਨਹੀਂ ਲੈ ਲਿਆ?
ਹੈਂ? ਇਹ ਤਾਂ ਲੋਹੜਾ ਆ ਗਿਆ ਭੈਣ ਦਾ ਯਾਰ, ਆ ਬੈਠਾ। ਹੈਲੋ, ਮੈਂ ਸਰਪੰਚ ਬੋਲਦਾ, ਕਿਹੜੀ ਬੋਲਦੀ ਐ? ਹਾਂ, ਠੀਕ ਆ, ਠੀਕ ਆ, ਠੀਕ ਆ। ਤੂੰ ਸੁਣਾ, ਹੋਰ ਬਾਲ ਬੱਚਾ ਬਚਿਆ ਠੰਡ ਠਾਰੀ ਤੋਂ? ਅੱਛਾ, ਹਾਂ ਸੱਚ, ਜੇਠ ਹਾੜ ਚੱਲੀ ਜਾਂਦਾ, ਮੈਂ ਸਿਆਲ। ਹਾਂ, ਠੀਕ ਆ ਫਿਰ, ਭੁੱਲ ਗਿਆ ਤੀ ਜੀ। ਹੋਰ ਸੁਣਾਓ, ਸਤਿ ਸ੍ਰੀ ਅਕਾਲ। ਹੋਰ ਤੁਸੀਂ ਸੁਣਾਓ, ਕਿਵੇਂ ਹੋ? ਮੈਂ ਤਾਂ ਜਮਾ ਬਾਗੋ ਬਾਗ ਆ। ਹਾਂ, ਫਿਰਦੀ ਐ ਕਾਟੋ ਡਾਹਣੀ ਡਾਹਣੀ ਤੇ ਗੇੜੇ ਦਿੰਦੀ ਸਾਡੇ ਵਿਹੜੇ ਵਾਲੀ। ਅੱਛਾ, ਉਹ ਮੇਰੀ ਭਰਜਾਈ ਆ। ਲੈ, ਗੇੜੇ ਤਾਂ ਦੇਣੀ ਆ, ਗੋਲੀਆਂ ਖਾਂਦੀ ਆ ਬਾਈ ਭੀਖੀ ਤੋਂ ਲਿਆ ਕੇ। ਤੜਕੀ ਚੱਲਦੀ ਆ ਫਿਰ ਸਾਰਾ ਦਿਨ, ਚਾਹੇ ਕੁਛ ਕਰਾਈ ਚੱਲ। ਕੰਮ ਤਾਂ ਤੂੰ ਐਂ ਲਾ ਲਾ ਵੀ ਜਿਹੜੀ ਪਤੀਲੀ ਆ ਚਾਹ ਵਾਲੀ, ਛੇ ਵਾਰੀ ਧੋਂਦੀ ਆ। ਹਾਂ, ਚਮਕਾ ਛੱਡੇ, ਘਸਾਤੀ, ਕਾਗਜ਼ ਬਣਾਤਾ ਉਹਦਾ ਤਾਂ।